ਜਿਹਨੂੰ ਲੋਕ ਕਹਿੰਦੇ ਵੀ ਨਿਹੰਗ ਭੰਗ ਪੀਂਦੇ ਨੇ, ਅਸੀਂ ਭੰਗ ਨਹੀਂ ਪੀਂਦੇ, ਅਸੀਂ ਸੌ ਦਵਾਈਆਂ ਕੀ ਦਵਾਈ ਪੀਂਦੇ ਆ। ਕਹਿੰਦੇ ਨੌਕਰ ਹਜੂਰ ਦੇ, ਖਾਂਦੇ ਨਾਲੇ ਘੂਰ ਦੇ, ਬਾਟੇ ਭਰਪੂਰ ਦੇ, ਭੀੜੀਆਂ ਗਲੀਆਂ 'ਚ ਹੱਥੀ ਝੂਲਦੇ। ਜਦੋਂ ਜਮਰੌਦ ਦੇ ਕਿਲੇ ਤੇ ਦਸ ਹਜ਼ਾਰ ਫੌਜ ਚੜ੍ਹ ਕੇ ਆਈ ਨਾ, ਅਕਾਲੀ ਫੂਲਾ ਸਿੰਘ ਦੇਗ ਲਾ ਰਹੇ ਸੀ। ਕਹਿੰਦੇ ਮਹਾਰਾਜ ਪੰਥ ਪਾਤਸ਼ਾਹ, ਫੌਜ ਤਾਂ ਗ- ਗਰਦ ਚੜ੍ਹ ਕੇ ਆ ਗਈ। ਗੁਰੂ ਘਰ ਦਿਆ ਦੋਖੀਆ, ਉਹ ਮਲੇਛਾ ਭਾਜਾ ਜੇ ਆ ਗਿਆ ਗੋਲਾ, ਨਾ ਕੰਧ ਛੱਡੇ ਨਾ ਕੋਲਾ, ਐ ਵੱਟ ਕੇ ਗੋਲਾ ਪੜ੍ਹ ਕੇ ਸ਼ਲੋਕ, ਜਦ ਛੱਡਿਆ ਦਸ ਹਜ਼ਾਰ ਫੌਜ ਫਨਾਹ ਕਰਤੀ ਸੀ। ਖਾਲਸਾ ਖੁਦ ਖੁਦਾਏ, ਇਹ ਪ੍ਰਮਾਤਮਾ ਦੀ ਮੌਤ ਦੇ ਵਿੱਚ ਪ੍ਰਗਟ ਹੋਇਆ ਵਾ। ਭੰਗ ਦੇ ਨਿਹੰਗ ਜਿਹਨੇ ਤਿੰਨ ਲੋਕ ਤਾਰੇ ਨੇ, ਨਰਕ ਸੋਈ ਜਾਂਦੇ ਜਿਹੜੇ ਭੰਗ ਤੋਂ ਨਿਆਰੇ ਨੇ। ਕਿ ਉਹੀ ਸਮਾਂ ਸੀ ਤਿੰਨੇ ਸਿੰਘ ਰਹਿ ਗਏ ਤੇ ਜਦ ਬਾਬਾ ਹਨੂਮਾਨ ਸਿੰਘ ਜੀ ਉਰੇ ਸ਼ਹੀਦ ਹੋ ਗਏ। ਤਿੰਨੇ ਤਿੰਨੇ ਸਿੰਘ ਰਹਿ ਗਏ।
ਅੱਛਾ, ਤਿੰਨ ਸਿੰਘ ਰਹਿ ਗਏ ਸੀ?
ਤੇ ਹੁਣ ਤਾਂ ਸਿੰਘ ਜਿਹੜਾ ਨਾਮ ਹੈ ਨਾ, ਅੱਗੇ ਤਾਂ ਅੰਮ੍ਰਿਤ ਕੀ ਦਾਤ ਦੇਹ ਤੇ ਜਦ ਮਿਲਿਆ ਤਾਂ ਸਿੰਘ ਦਾ ਨਾਮ, ਹੁਣ ਤਾਂ ਜੰਮਦੇ ਗਾ ਲਾ ਦੇ ਸਿੰਘ ਪਿੱਛੇ। ਖਾਲਸਾ ਪੰਜ ਛੱਡ ਦੇਵੇ ਨਾ, ਇਹ ਉਹਦਾ ਬੀਜ ਨਾਸ ਕਰ ਦਿੰਦਾ। ਪਰ ਅਸੀਂ ਸਾਰ ਸਰਬੱਤ ਦਾ ਭਲਾ ਮੰਗਣੇ ਵਾਲੇ ਆ। ਉੱਚਾ ਬੂਟਾ ਭੰਗ ਦਾ ਟੱਪ ਸਕੇ ਨਾ ਕੋਏ, ਭੰਗੀ ਆ ਕੇ ਟੱਪ ਗਿਆ ਸ਼ਾਬਾ ਸ਼ਾਬਾ ਹੋਏ। ਸੁੱਖਾ ਸਖਾਈਆਂ ਨੂੰ, ਛਿੱਤਰ ਪੋਲੇ ਕਈਆਂ ਨੂੰ, ਜੁੱਤੀਆਂ ਲੰਬੜਦਾਰਾਂ ਨੂੰ, ਕਾਲੇ ਪਾਣੀ ਕੁੱਕਿਆਂ ਨੂੰ, ਜੇਲ੍ਹ ਖਾਨੇ ਕਾਲੀਆਂ ਨੂੰ, ਰਗੜੇ ਗਾੜੇ ਗਡੰਡ ਡਲੇ ਨਿਹੰਗ ਸਿੰਘਾਂ ਨੂੰ। ਉਹ ਸੁੱਖਾ ਮਿਰਚਾਂ ਖਸ ਖਸ ਛਾਣ ਕੇ ਸਾਫ਼ ਕੀਆ ਦੋ ਵਾਰ, ਜਿਹੜਾ ਨੁਕਦਾ ਬਣ ਗਿਆ ਸਿਰ ਮਲੇਛ ਦੇ ਝਾੜ। ਕਾ ਨਾ ਬਾਤ ਕਹੂੰ ਜਬ ਕੀ, ਨਾ ਬਾਤ ਕਹੂੰ ਅਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ। ਸੁਖਿਆ ਸੁਖ ਵਰਤਾਈ, ਦੁਸ਼ਟਾਂ ਮਲੇਛਾਂ ਕਾ ਕਰੀ ਨਾਸ, ਸ਼ਹੀਦੋ ਸੁੱਖਾ ਪਿੰਦਿਆਂ ਸਭੇ ਕਾਰਜ ਰਾਸ। ਇੱਥੇ ਕੋਈ ਜਾਤ ਪਾਤ ਪੁੱਛੀ ਵੀ ਹੈ ਕਿਸੇ ਨੂੰ ਵੀ ਆ ਕੁੰਡਿਆਂ ਦੇ ਕੌਣ ਬੈਠਾ ਭਾਈ, ਤੂੰ ਕਿਹੜੀ ਬਰਾਦਰੀ ਦਾ? ਨਾ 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 ਨਾ, ਮਹਾਰਾਜ ਨੇ ਤਾਂ ਜਾਤ ਪਾਤ ਮਿਟਾ ਦੀ। ਗਰੀਬ ਗੁਰਬੇ ਦਾ ਹਮਦਰਦੀ ਹੈ, ਨਾ ਜ਼ੁਲਮ ਕਰੈ ਨਾ ਜ਼ੁਲਮ ਨੂੰ ਸਹਿ ਸਕੈ। ਠੀਕ ਹੈ ਨਾ? ਜਿੱਥੇ ਅੜ ਗਿਆ ਫਿਰ ਪਿੱਛੇ ਨਹੀਂ ਹਟਦਾ ਜਿਹੜਾ ਅਸਲ ਖਾਲਸਾ। ਸਨਮੁਖ ਲੜੈ ਨਾ ਰਣ ਤੇ ਭਾਗੈ।
ਹਾਂਜੀ।
ਸਨਮੁਖ ਸਾਹਮਣਾ ਹੋਗਾ ਲੜਨਾ, ਅਸੀਂ ਰਣ ਤੇ ਭੱਜ ਨਹੀਂ ਸਕਦੇ, ਪਿੱਠ ਨਹੀਂ ਦਿਖਾ ਸਕਦੇ। ਸਾਨੂੰ ਹੁਕਮ ਹੈ ਮਹਾਰਾਜ ਦਾ। ਨਾਮ ਵੀ ਜਪਦੇ ਨੇ, ਲੜਦੇ ਵੀ ਨੇ, ਮਰਦੇ ਵੀ ਨੇ, ਸ਼ਹੀਦੀਆਂ ਵੀ ਦਿੰਦੇ ਨੇ, ਪਰ ਇਹ ਉਹਨਾਂ ਦੇ ਚੜ੍ਹਦੀ ਕਲਾ 'ਚ ਹੈ।
ਫਿਰ ਵੀ ਚੜ੍ਹਦੀ ਕਲਾ 'ਚ ਹੈ।
ਵਕਤ ਪਹਿਲੇ ਸਰਕਾਰਾਂ ਨੂੰ ਵੀ ਪੈਂਦਾ ਰਿਹਾ, ਹੁਣ ਵਾਲੀਆਂ ਨੂੰ ਵੀ ਪੈ ਰਿਹਾ। ਉਹ ਖਾਲਸਾ ਗੱਜੇ ਲੰਡੀ ਬੁੱਚੀ ਭੱਜੇ, ਭੱਜੇ ਨੂੰ ਰਸਤਾ ਨਾ ਰੱਜੇ, ਲੈ ਆ ਗਿਆ ਨੁਗਦਾ ਸਾਰੇ ਬਾਲ ਬੱਚਿਆਂ ਨੂੰ ਚੁਗਦਾ, ਸਾਰਾ ਖਾਲਸੇ ਨੂੰ ਕੋਈ ਦਾਵਾ ਨਹੀਂ ਪੁੱਗਦਾ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਾਵਨ ਸਥਾਨ ਗੁਰਦੁਆਰਾ ਸਿੰਘ ਸ਼ਹੀਦਾਂ ਬਾਬਾ ਹਨੂਮਾਨ ਸਿੰਘ ਜੀ ਦਾ ਪਾਵਨ ਪਵਿੱਤਰ ਸਥਾਨ, ਜਿੱਥੇ ਉਹਨਾਂ ਦਾ ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਜੀ। ਤੇ ਸਾਡੇ ਨਾਲ ਇਸ ਵਕਤ ਬਾਬਾ ਸਿਕੰਦਰ ਸਿੰਘ ਜੀ ਮੌਜੂਦ ਨੇ।
ਜੀ, ਜੀ, ਜੀ।
ਸ਼ਰਦਾਈਆਂ ਦੇ ਲੰਗਰ ਇਸ ਵਕਤ ਚੱਲ ਰਹੇ ਆ, ਅਟੁੱਟ ਵਰਤ ਰਹੇ ਆ, ਸਵੇਰ ਤੋਂ ਸ਼ੁਰੂ ਹੋਏ ਹੋਏ ਆ ਔਰ ਇਸ ਵਕਤ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਆਈ ਹੋਈ ਹੈ ਜੀ।
ਹਾਂਜੀ, ਲੱਖਾਂ ਦੀ ਲੱਖਾਂ ਦੀ।
ਬਾਬਾ ਜੀ, ਜਿੱਦਾਂ ਅੱਜ ਕੱਲ ਕਈ ਲੋਕ ਇਹ ਵੀ ਕਹਿ ਦਿੰਦੇ ਆ ਵੀ ਨਿਹੰਗ ਸਿੰਘ ਤਾਂ ਭੰਗ ਪੀਂਦੇ ਆ, ਤਾਂ ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਆਪ ਜੀ।
ਜਿਹਨੂੰ ਲੋਕ ਕਹਿੰਦੇ ਵੀ ਨਿਹੰਗ ਭੰਗ ਪੀਂਦੇ ਨੇ, ਅਸੀਂ ਭੰਗ ਨਹੀਂ ਪੀਂਦੇ, ਅਸੀਂ ਸੌ ਦਵਾਈਆਂ ਕੀ ਦਵਾਈ ਪੀਂਦੇ ਆ। ਕਾ ਸੁੱਖਿਆ ਸੁੱਖ ਵਰਤਾਈ, ਦੁਸ਼ਟਾਂ ਮਲੇਛਾਂ ਕਾ ਕਰੀ ਨਾਸ, ਸ਼ਹੀਦੋ ਸੁੱਖਾ ਪੀਂਦਿਆਂ ਸਭੇ ਕਾਰਜ ਰਾਸ। ਕਾ ਭੰਗ ਦੇ ਨਿਹੰਗ ਜਿਹਨੇ ਤਿੰਨ ਲੋਕ ਤਾਰੇ ਨੇ, ਨਰਕ ਸੋਈ ਜਾਂਦੇ ਜਿਹੜੇ ਭੰਗ ਤੋਂ ਨਿਆਰੇ ਨੇ। ਉੱਚਾ ਬੂਟਾ ਭੰਗ ਦਾ ਟੱਪ ਸਕੇ ਨਾ ਕੋਏ, ਭੰਗੀ ਆ ਕੇ ਟੱਪ ਗਿਆ ਸ਼ਾਬਾ ਸ਼ਾਬਾ ਹੋਏ। ਕਹਿੰਦੇ ਨੌਕਰ ਹਜੂਰ ਦੇ, ਖਾਂਦੇ ਨਾਲੇ ਘੂਰ ਦੇ, ਬਾਟੇ ਭਰਪੂਰ ਦੇ, ਭੀੜੀਆਂ ਗਲੀਆਂ 'ਚ ਹੱਥੀ ਝੂਲਦੇ। ਕਾ ਸੁੱਖਿਆ ਤੇਰੀਆਂ ਸਫਾਈਆਂ ਇਕੱਠੀਆਂ ਹੋ ਮੁਹੰਮਦ ਕੇ ਜਾਈਆਂ, ਰਸਤਾ ਪਸਤਾ ਲੈ ਕੇ ਆਈਆਂ, ਖਾਲਸੇ ਨੇ ਚਰਨੀ ਲਾਈਆਂ, ਸੁੱਖਾ ਸਖਾਈਆਂ ਨੂੰ, ਛਿੱਤਰ ਪੋਲੇ ਕਈਆਂ ਨੂੰ, ਜੁੱਤੀਆਂ ਲੰਬੜਦਾਰਾਂ ਨੂੰ, ਕਾਲੇ ਪਾਣੀ ਕੁੱਕਿਆਂ ਨੂੰ, ਜੇਲ੍ਹ ਖਾਨੇ ਕਾਲੀਆਂ ਨੂੰ, ਰਗੜੇ ਗਾੜੇ ਗਡੰਡ ਡਲੇ ਨਿਹੰਗ ਸਿੰਘਾਂ ਨੂੰ। ਸੁੱਖਾ ਪੀਓ ਮਿਹਰਬਾਨ, ਝੂਲੇ ਕਲਗੀ ਕੇ ਨਿਸ਼ਾਨ, ਜੰਮੈ ਹਿੰਦੂ ਮਰੈ ਮੁਸਲਮਾਨ, ਖਾਲਸਾ ਰਹਿ ਅਮਰ ਅਮਾਨ। ਸਤਿ ਸ੍ਰੀ ਅਕਾਲ।
ਦਿਖਾਈ। ਸੋ ਜਦੋਂ ਸ਼ਹੀਦੀ ਦੇਗਾਂ ਤਿਆਰ ਹੋ ਜਾਂਦੀਆਂ ਨੇ, ਰਗੜਾ ਤਿਆਰ ਹੋ ਜਾਂਦਾ, ਸ਼ਰਦਾਈ ਤਿਆਰ ਹੋ ਜਾਂਦੀ ਹੈ, ਤਾਂ ਐਂਡ ਦੇ ਵਿੱਚ ਜੋ ਚੀਜ਼ ਬਚ ਜਾਂਦੀ ਹੈ ਉਹ ਇਹ ਹੁੰਦਾ, ਇਹ ਗੋਲਾ ਬਣ ਜਾਂਦਾ ਹੈ। ਕਹਿ ਲਓ ਕਿ ਬਦਾਮਾਂ, ਖਸਖਸ, ਸੁੱਖਾ, ਹੋਰ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ, ਲੇਕਿਨ ਐਂਡ ਦੇ ਵਿੱਚ ਬਚ ਜਾਂਦਾ। ਔਰ ਇਹਨੂੰ ਲੈ ਕੇ ਨਿਹੰਗ ਸਿੰਘਾਂ ਦੀ ਆਪਣੀ ਮਰਿਆਦਾ ਹੈ।
ਇਹ ਅਕਾਲੀ ਫੂਲਾ ਸਿੰਘ ਨੇ ਛੱਡਿਆ ਸੀ ਜਮਰੋਦ ਦੇ ਕਿਲੇ ਤੇ। ਆ ਤੂਫਾਨ ਹੈ ਸਾਡੇ ਵਾਸਤੇ, ਐ ਗੋਲੇ ਤੋਪ ਦੇ। ਜਦੋਂ ਜਮਰੋਦ ਦੇ ਕਿਲੇ ਤੇ ਦਸ ਹਜ਼ਾਰ ਫੌਜ ਚੜ ਕੇ ਆਈ ਨਾ, ਅਕਾਲੀ ਫੂਲਾ ਸਿੰਘ ਦੇਗ ਲਾ ਰਹੇ ਸੀ।
ਆ ਗੋਲੇ ਆ। ਠੀਕ ਹੈ ਜੀ।
ਕਹਿੰਦੇ ਮਹਾਰਾਜ ਪੰਥ ਪਾਤਸ਼ਾਹ, ਫੌਜ ਤਾਂ ਗ- ਗਰਦ ਚੜ ਕੇ ਆ ਗਈ। ਕਹਿੰਦੇ ਭਾਈ ਆਣ ਦੋ ਕੋਈ ਨਾ। ਜਦ ਆ ਰਹੇ ਚੜੇ ਐ ਵੱਟ ਕੇ ਗੋਲਾ, ਪੜ ਕੇ ਸ਼ਲੋਕ, ਜਦ ਛੱਡਿਆ ਦਸ ਹਜ਼ਾਰ ਫੌਜ ਫਨਾਹ ਕਰਤੀ ਸੀ।
ਗੋਲੇ ਨਾਲ।
ਇਹ ਖਾਲਸੇ ਦੀ ਇਹ ਤੂਫਾਨ ਨੇ, ਗੋਲੇ ਨੇ।
ਸਹੀ ਹੈ ਜੀ।
ਖਾਲਸਾ ਪੰਜ ਛੱਡ ਦੇਵੇ ਨਾ, ਇਹ ਉਹਦਾ ਬੀਜ ਨਾਸ ਕਰ ਦਿੰਦਾ। ਪਰ ਅਸੀਂ ਸਾਰ ਸਰਬੱਤ ਦਾ ਭਲਾ ਮੰਗਣੇ ਵਾਲੇ ਆ, ਅਸੀਂ ਕਿਸੇ ਦਾ ਬੀਜ ਨਾਸ ਨਹੀਂ ਕਰਦੇ। ਪਰ ਜਿਹੜਾ ਸਾਡਾ ਬੁਰਾ ਮੰਗਦਾ, ਉਹਦਾ ਪਰਮੇਸ਼ਰ ਆਪ ਰਖਵਾਲਾ ਫਿਰ ਆਪੇ ਕਰ ਦਿੰਦਾ, ਉਹ ਆਪੇ ਮੂੰਹ ਮੋੜ ਦਿੰਦਾ ਉਹਨਾਂ ਦੇ।
ਠੀਕ।
ਠੀਕ ਹੈ ਨਾ? ਖਾਲਸਾ ਖੁਦ ਖੁਦਾਏ, ਇਹ ਪ੍ਰਮਾਤਮਾ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਵਾ। ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਇਹ ਪ੍ਰਮਾਤਮਾ ਕੀ ਮੌਜ ਦੇ ਵਿੱਚ ਪ੍ਰਗਟ ਹੋਇਆ ਵਾ ਵੀ ਇਹ ਸਦਾ ਹੀ ਅਮਰ ਰਹਿਣਾ, ਨਾ ਇਹਨੂੰ ਕੋਈ ਮਾਰਨੇ ਵਾਲਾ ਜੰਮਿਆ। ਜਿਹੜੇ ਮਾਰਨੇ ਉਹ ਮਰ ਗਏ। ਖਾਲਸਾ ਫਿਰ ਕਿ ਉਹੀ ਸਮਾਂ ਸੀ, ਤਿੰਨੇ ਸਿੰਘ ਰਹਿ ਗਏ ਤੇ ਜਦ ਬਾਬਾ ਹਨੂਮਾਨ ਸਿੰਘ ਜੀ ਉਰੇ ਸ਼ਹੀਦ ਹੋ ਗਏ। ਤਿੰਨੇ ਸਿੰਘ ਤਿੰਨੇ ਸਿੰਘ ਰਹਿ ਗਏ ਤੇ ਬਾਰਾਂ ਸਾਲ ਬਾਅਦ ਨਿਸ਼ਾਨ ਨਗਾਰੇ
ਅੱਛਾ, ਇੱਥੇ ਤਿੰਨ ਸਿੰਘ ਰਹਿ ਗਏ ਸੀ।
ਦਲ ਪੰਥ ਕੇ ਬਾਰਾਂ ਸਾਲ ਬਾਅਦ ਜਾ ਕੇ ਰਿਹਾ ਕਰਵਾਏ ਤੇ ਸਿੰਘਾਂ ਨੇ ਹਜੂਰ ਸਾਹਿਬ ਤੋਂ।
ਠੀਕ ਹੈ।
ਠੀਕ ਹੈ, ਸਰਕਾਰਾਂ ਨੇ ਬੜੇ ਧੱਕੇ ਕੀਤੇ ਹੈ। ਇਹ ਸਰਕਾਰੀ ਇਸ ਚੜ੍ਹਾਈ ਨੂੰ ਪੰਥ ਪਾਤਸ਼ਾਹ ਜਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਿਆ ਨਾ, ਬਾਈ ਧਾਰ ਕੇ ਪਹਾੜੀ ਰਾਜਿਆਂ ਨੂੰ ਵਕਤ ਪੈ ਗਿਆ ਤਾਂ।
ਹਾਂਜੀ।
ਬਾਈ ਧਾਰ ਕੇ ਪਹਾੜੀ ਰਾਜਿਆਂ ਨੂੰ, ਠੀਕ ਹੈ ਨਾ, ਵੀ ਇਹ ਪੰਥ ਖਾਲਸਾ ਮਹਾਰਾਜ ਨੇ ਸਾਜਿਆ ਭਾਈ, ਇਹ ਸਰਬੱਤ ਕਾ ਭਲਾ ਮੰਗਣੇ ਵਾਲਾ, ਗਰੀਬ ਗੁਰਬੇ ਦਾ ਹਮਦਰਦੀ ਹੈ, ਨਾ ਜ਼ੁਲਮ ਕਰੈ ਨਾ ਜ਼ੁਲਮ ਨੂੰ ਸਹਿ ਸਕੈ। ਠੀਕ ਹੈ ਨਾ, ਜਿੱਥੇ ਅੜ ਗਿਆ ਫਿਰ ਪਿੱਛੇ ਨਹੀਂ ਹਟਦਾ ਜਿਹੜਾ ਅਸਲ ਖਾਲਸਾ ਕਾ। ਨਾ ਬਾਤ ਕਹੂੰ ਜਬ ਕੀ, ਨਾ ਬਾਤ ਕਹੂੰ ਅਬ ਕੀ, ਅਗਰ ਗੁਰੂ ਗੋਬਿੰਦ ਸਿੰਘ ਨਾ ਹੋਤੇ ਤਾਂ ਸੁੰਨਤ ਹੋਤੀ ਸਭ।
ਸਭ।